ਨਾਨ ਨੂੰ ਸਜ਼ਾ ਹੋਈ ਕੇਸ ਵਿੱਚ ਕੋਈ ਉਧਰ ਦਾ ਸ਼ਹਿਰਪੁਰਾਇਦਾ ਕੋਈ ਕੇਸ ਸੀ ਉਹਦੇ ਵਿੱਚ ਸਜ਼ਾ ਹੋਗੀ 10 ਸਾਲ ਦੀ ਤੇ ਹੁਣ ਉਹਨਾਂ ਦੇ ਮਾਹੌਲ ਖਰਾਬ ਹੁੰਦਾ ਉਹਦੇ ਆਇਆ ਤੇ ਮੇਰੇ ਉੱਤੇ ਅਲੀਗੇਸ਼ਨ ਹੁੰਦਾ ਕਿ ਲੰਬਰ ਦਾ ਨਹੀਂ ਉਹ ਤੇ ਸੈਨਿਕ ਹੀ ਇਸ ਕਰਕੇ ਮੈਂ ਨਹੀਂ ਗਲਤ ਕੰਮ ਕਰਨਾ ਚਾਹੁੰਦਾ ਤੇ ਹੁਣ ਮੈਂ ਛੁੱਟੀ ਵਾਸਤੇ ਐਮਰਜੈਂਸੀ ਛੁੱਟੀ ਵਾਸਤੇ ਕਿ ਮਾਤਾ ਦਾ ਆਪਰੇਸ਼ਨ ਕਰਾਉਣਾ ਵਾ ਤੇ ਗੁਰਦਾਸਪੁਰ ਦੇ ਹੌਸਪੀਟਲ ਵਾਲਿਆਂ ਨੇ ਇਹਨਾਂ ਨੂੰ ਆਪਰੇਸ਼ਨ ਦੱਸਿਆ ਹੋਇਆ ਵਾ ਉਹ ਮੈਂ ਅਮਰਜੰਸੀ ਛੁੱਟੀ ਥੋੜੀ ਸੀ ਇਹਨਾਂ ਦੀ ਉੱਤੋਂ ਚੰਡੀਗੜ੍ਹ ਤੋਂ ਹਾਈ ਕੋਰਟ ਤੋਂ ਨਹੀਂ ਜਦੋਂ ਪੰਚਾਇਤ ਬਣੀ ਆ ਤੇ ਆਪਾਂ ਸਭ ਤੋਂ ਪਹਿਲਾਂ ਇਹੋ ਹੀ ਮਤਾ ਪਾਇਆ ਸੀ ਕਿ ਪਿੰਡ ਦੇ ਵਿੱਚ ਕਿਸੇ ਨੂੰ ਵੀ ਨਸ਼ਾ ਨਹੀਂ ਵੇਚਣ ਦਵਾਂਗੇ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਦੇ ਮਗਰ ਜਾਵਾਂਗੇ ਤਾਂ ਆਹ ਬਲੇ ਕਾਗਜ਼ ਲੈ ਕੇ ਗਏ ਸਾਰਾ ਉੱਤੇ ਲਿਖਿਆ ਹੋਇਆ ਕਿ ਇਹਨਾਂ ਦੇ ਪ੍ਰਿੰਟ ਜੋ ਵੀ ਹੈ ਵਾ ਇਹਨਾਂ ਨੇ ਮੈਨੂੰ ਕਿਸੇ ਨੇ ਵੀ ਮਤਲਬ ਸਾਈਨ ਮੋਹਰ ਨਹੀਂ ਲਾ ਕੇ ਦਿੱਤੀ ਵਿੱਚੋਂ ਕੁਝ ਕੁ ਮੈਂਬਰ ਜਿਵੇਂ 2-3 ਮੈਂਬਰ ਮੰਨਦੇ ਨੇ ਕਿ ਮੈਂ ਹੀ ਮੋਹਰ ਲਾ ਦਿੰਦੇ ਆ ਪਿੰਡਾਂ 'ਚ ਮਤੇ ਵੀ ਪੈਂਦੇ ਨੇ ਤੇ ਜਿਹੜੇ ਬੰਦੇ ਗਲਤ ਨੇ ਮਤਲਬ ਪਿੰਡ ਦਾ ਮਾਹੌਲ ਖਰਾਬ ਕਰਦੇ ਨੇ ਨਸ਼ੇ ਵੇਚਦੇ ਨੇ ਤੇ ਉਹਨਾਂ ਦੇ ਲੰਬੜਦਾਰ ਜਿਹੜੇ ਨੇ ਜਾਂ ਸਰਪੰਚ ਆ ਉਹਨਾਂ ਨੂੰ ਨਾਂ ਛਡਾਉਣ ਤੇ ਬਾਤੀ ਲੰਬੜਦਾਰ ਦੁਮਾ ਲੰਬੜਦਾਰਾਂ ਦੇ ਘਰ ਮੈਂ ਦੋ ਵਾਰ ਹੀ ਗਈ ਆ ਉਹਨਾਂ ਨੇ ਸਾਹਮਣੇ ਆ ਕੇ ਮੈਨੂੰ ਨਾ ਕਰ ਦਿੱਤੀ ਆ ਕਿ ਨਹੀਂ ਅਸੀਂ ਨਹੀਂ ਨਹੀਂ ਲਾ ਸਕਦੇ ਮੋਰ ਸਾਨੂੰ ਸਰਕਾਰ ਵੱਲੋਂ ਹਦਾਇਤਾਂ ਨੇ ਜਿਆਜਾ ਸਾਨੂੰ ਮਤਲਬ ਕਿ ਤਖ਼ਤਨ ਕਰ ਰਹੀ ਐਵੇਂ ਤੇ ਕਿਸੇ ਨੂੰ ਵੀ ਆ ਕੇ ਕਹਿ ਰਹੀ ਆ ਵੀ ਤੇ ਪਾਰਟੀ ਬਾਜੀ ਵਾਲਾ ਕੰਮ ਕਰ ਰhena ਇਹ ਕੋ ਪਾਰਟੀ ਬਾਜੀ ਸਾਡੇ ਵਿੱਚ ਕੋਈ ਨਹੀਂ ਹੈਗੀ ਆਪਾਂ ਨਹੀਂ ਚਾਹੁੰਦੇ ਵੀ ਅਸੀਂ ਤੇ ਉਹ ਚਾਹੁੰਦੇ ਸਾਡੇ ਕੋਲ ਚੰਗੇ ਕੰਮ ਲਿਆਓ ਪਰ ਗਲਤ ਕੰਮ ਦਾ ਆਪਸ ਆਦ ਨਹੀਂ ਕਰਾਂ ਚੜ੍ਹਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਹੁਸ਼ਿਆਰਪੁਰ ਜੇਲ੍ਹ ਚ ਸਜ਼ਾ ਕੱਟ ਰਹੇ ਵਿਅਕਤੀ ਦੀ ਪਤਨੀ ਵੱਲੋਂ ਪੈਰੋਲ ਤੇ ਛਡਾਉਣ ਲਈ ਸਰਪੰਚ ਤੇ ਨੰਬਰਦਾਰ ਵੱਲੋਂ ਸਾਈਨ ਕਰਨ ਤੋਂ ਇਨਕਾਰ ਕਰਨ ਦੇ ਲਗਾਏ ਦੋਸ਼ ਪੀੜਤ ਔਰਤ ਸਤਿੰਦਰ ਕੌਰ ਵਾਸੀ ਪਿੰਡ ਕੀੜੀ ਅਫਗਾਨਾ ਨੇ ਦੱਸਿਆ ਕਿ ਮੇਰੇ ਪਤੀ ਨੂੰ ਹੁਸ਼ਿਆਰਪੁਰ ਵਿੱਚ ਕਿਸੇ ਕੇਸ ਵਿੱਚ 10 ਸਾਲ ਦੀ ਸਜ਼ਾ ਹੋਈ ਸੀ ਜੋ ਕਿ ਪਿਛਲੇ 4-5 ਮਹੀਨਿਆਂ ਤੋਂ ਉੱਥੇ ਸਜਾ ਕੱਟ ਰਹੇ ਹਨ ਘਰ ਵਿੱਚ ਮੈਂ ਅਤੇ ਮੇਰੀ ਸੱਸ ਇਕੱਲੇ ਰਹਿੰਦੇ ਹਾਂ ਤੇ ਹੁਣ ਮੇਰੀ ਸੱਸ ਬਹੁਤ ਜ਼ਿਆਦਾ ਬਿਮਾਰ ਹੋ ਗਏ ਹਨ ਉਹਨਾਂ ਦਾ ਆਪਰੇਸ਼ਨ ਹੋਣਾ ਹੈ ਜੋ ਕਿ ਮੈਂ ਇਕੱਲਾ ਸਭ ਕੁਝ ਨਹੀਂ ਕਰ ਸਕਦੀ ਕਿਉਂਕਿ ਮੇਰੇ ਸਹੁਰਾ ਸਾਹਿਬ ਕਈ ਸਾਲ ਪਹਿਲਾਂ ਪੂਰੇ ਹੋ ਚੁੱਕੇ ਹਨ ਤੇ ਮੇਰੇ ਪਤੀ ਇਕਲੋਤੇ ਪੁੱਤਰ ਹਨ ਉਹਨਾਂ ਦੀ ਪੈਰੋਲ ਲਈ ਮੈਂ ਪਿੰਡ ਦੇ ਸਰਪੰਚ ਅਤੇ ਲੰਬਾਰਦਾਰ ਕੋਲੋਂ ਸਾਈਨ ਕਰਵਾਉਣ ਲਈ ਗਈ ਸੀ ਪਰ ਉਹਨਾਂ ਨੇ ਅੱਗੋਂ ਮੈਨੂੰ ਕੋਰੀ ਨਾ ਕਰ ਦਿੱਤੀ ਇਹ ਸਭ ਸਿਆਸੀ ਰੰਜਿਸ਼ ਕਰਕੇ ਸਾਡੇ ਨਾਲ ਹੋ ਰਿਹਾ ਹੈ उन्होंने उन्ह भगवंत मान की सरकार वलों कहा गया किसी भी पखपात नहीं होगा मगर साढे न हो रहा है अं भी इसे पिंड के ही वसनीक हां सुनो पीड़ित औरत की जुबानी ਜਿਤਿੰਦਰ ਗੌਰ ਮੇਰਾ ਨਾਮ ਮੈਂ ਕੀ ਕਾਲ ਹੋਈ ਹੈ ਸਰਪੰਚਾ ਨੂੰ ਹੋਰ ਨਹੀਂ ਲਾਈਗਾ ਗੱਲ ਐਵੇਂ ਹੋਈ ਕਿ ਥੋੜੇ ਮਤਲਬ 4-5 ਮਹੀਨੇ ਪਹਿਲਾਂ ਕਿ 15 ਮਹੀਨੇ ਤੋਂ ਮੇਰੇ ਹਸਬੰਦ ਜਿਵੇਂ ਜੇਲ੍ਹ 'ਚ ਨੇ ਤੇ ਉਹਨਾਂ ਨੂੰ ਸਜ਼ਾ ਹੋਈ ਕੇਸ ਵਿੱਚ ਕੋਈ ਉਧਰ ਦਾ ਹੁਸ਼ਿਆਰਪੁਰ ਸਾਈਡ ਦਾ ਕੋਈ ਕੇਸ ਨਹੀਂ ਉਹਦੇ ਵਿੱਚ ਸਜ਼ਾ ਹੋਗੀ 10 ਸਾਲ ਦੀ ਤੇ ਹੁਣ ਉਹਨਾਂ ਦੇ ਮਾਤਾ ਜੀ ਤੁਸੀਂ ਦੇਖਣ ਦੇ ਹੋ ਕਿ ਬਿਮਾਰ ਨੇ ਤੇ ਮੈਂ ਘਰ ਵਿੱਚ ਇਕੱਲੀ ਆ ਇਹਨਾਂ ਦਾ ਹੋਰ ਕੋਈ ਮਤਲਬ ਭਰਾ ਵੀ ਨਹੀਂ ਹੈਗਾ ਤੇ ਨਾ ਹੀ ਇਹਨਾਂ ਦੇ ਪਿਤਾ ਦੀ ਕਾਫੀ ਦਿਨ ਪਹਿਲਾਂ ਬਿਮਾਰ ਹੋ ਚੁੱਕੀ ਹਾਂ ਤੇ ਹੁਣ ਮੈਂ ਛੁੱਟੀ ਵਾਸਤੇ ਹਾਂ ਐਮਰਜੈਂਸੀ ਛੁੱਟੀ ਵਾਸਤੇ ਕਿ ਮਾਤਾ ਦਾ ਆਪਰੇਸ਼ਨ ਕਰਾਉਣਾ ਵਾ ਤੇ ਗੁਰਦਾਸਪੁਰ ਦੇ ਹੌਸਪੀਟਲ ਵਾਲਿਆਂ ਨੇ ਇਹਨਾਂ ਨੂੰ ਆਪਰੇਸ਼ਨ ਦੱਸਿਆ ਹੋਇਆ ਵਾ ਉਹ ਮੈਂ ਐਮਰਜੈਂਸੀ ਛੁੱਟੀ ਤੋੜੀ ਸੀ ਇਹਨਾਂ ਦੀ ਉੱਥੋਂ ਚੰਡੀਗੜ੍ਹ ਤੋਂ ਹਾਈ ਕੋਰਟ ਤੋਂ ਤੇ ਹੁਣ ਮੈਨੂੰ ਇਹਨਾਂ ਦੇ ਆਪਣੇ ਪਿੰਡ ਦੀ ਪੰਚਾਇਤ ਦੇ ਮੈਂਬਰਾਂ ਦੇ ਤੇ ਸਰਪੰਚ ਦੇ ਇਹਨਾਂ ਦੇ ਨੰਬਰਦਾਰ ਦੇ ਸਹਿਯੋਗ ਦੀ ਜ਼ਰੂਰਤ ਸੀਗੀ ਹੁਣ ਮੈਂ ਨੌਕਲੋਂ ਇਹ ਸਾਰੇ ਆਵਲੇ ਕਾਗਜ਼ ਲੈ ਕੇ ਗਈ ਸਾਰਾ ਉੱਤੇ ਲਿਖਿਆ ਵਾ ਕਿ ਇਹਨਾਂ ਦਾ ਪ੍ਰੋਬਲਮ ਜੋ ਵੀ ਹੈ ਵਾ ਇਹਨਾਂ ਨੇ ਮੈਨੂੰ ਕਿਸਨੇ ਵੀ ਮਤਲਬ ਸائن ਮੋਹਰ ਨਹੀਂ ਲਾ ਕੇ ਦਿੱਤੀ ਵਿੱਚੋਂ ਕੁਝ ਕੁ ਮੈਂਬਰ ਜਿਵੇਂ 2-3 ਮੈਂਬਰ ਮੰਨਦੇ ਨੇ ਕਿ ਮੈਂ ਹੀ ਮੋਹਰ ਲਾ ਦਿੰਨੇ ਆ ਤੇ ਬਾਕੀ ਲੰਬੜਦਾਰ ਦੁਮਾ ਲੰਬੜਦਾਰਾਂ ਦੇ ਘਰ ਮੈਂ ਦੋ ਵਾਰ ਹੀ ਗਈ ਆ ਉਹਨਾਂ ਨੇ ਸਾਹਮਣੇ ਆ ਕੇ ਮੈਨੂੰ ਨਾ ਕਰ ਦਿੱਤੀ ਆ ਕਿ ਨਹੀਂ ਅਸੀਂ ਨਹੀਂ ਨਹੀਂ ਲਾ ਸਕਦੇ ਮੋਹਰ ਹਾਂ ਨੂੰ ਸਰਕਾਰ ਵੱਲੋਂ ਹਦਾਇਤਾਂ ਨੇ ਅਜੇ ਕਿ ਇਦਾਂ ਦਾ ਕੋਈ ਪਰਚਾ ਵੀ ਜਿਹਦੇ ਵੱਲੋਂ ਬੋਲੀ ਜਾ ਕੇ ਨੇ ਤਬਾ ਫਿਰ ਉਹ ਸਰਪੰਚ ਦੇ ਘਰ ਵੀ ਮੈਂ ਗਈ ਆ ਉਹ ਵੀ ਮੈਨੂੰ ਕਹਿੰਦਾ ਕਿ ਨਹੀਂ ਮੈਂ ਨਹੀਂ ਕਰਨੇ ਮੇਰੇ ਤੇ ਐਕਸ਼ਨ ਆਊਗਾ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇੱਕ ਬੰਦਾ ਬਿਮਾਰ ਪਿਆ ਵਾ ਅਸੀਂ ਉਹਨਾਂ ਦੇ ਪਿੰਡ ਦੇ ਆ ਅਸੀਂ ਬਾਹਰ ਦੇ ਤੇ ਨਹੀਂ ਹੈਗੇ ਤੇ ਫਿਰ ਉਹ ਇਦਾਂ ਕਿਉਂ ਕਰਦੇ ਪਏ ਆ ਮੈਨੂੰ ਤਾਂ ਲੱਗਦਾ ਪਾਰਟੀ ਬਾਜੀ ਕਰਕੇ ਕਰਦੇ ਪਏ ਆ ਮੈਂ ਉਹਨਾਂ ਨੂੰ ਵੀ ਆਖਿਆ ਕਿ ਪਾਰਟੀਆਂ ਦੋ ਹੁੰਦੀਆਂ ਨੇ ਇੱਕ ਪਾਸੇ ਕਹਿੰਨੇ ਆਪਣੀ ਮਰਜ਼ੀ ਨਾਲ ਬੋਰਡ ਪਾਉਣੀ ਆ ਜੇ ਤੁਹਾਨੂੰ ਨਹੀਂ ਪਾਈ ਇਹਦਾ ਮਤਲਬ ਇਹ ਥੋੜੀ ਵੀ ਤੁਸੀਂ ਹੁਣ ਸਾਨੂੰ ਸਾਨੂੰ ਕੋਈ ਕੰਮ ਪਿਆ ਵਾ ਤੁਸੀਂ ਨਹੀਂ ਕਰਕੇ ਦੇਣਾ ਦੀ ਸਰਕਾਰ ਵੱਲੋਂ ਪਹਿਲਾਂ ਕਹਿੰਦੇ ਨੇ ਕਿ ਜੇ ਤੁਸੀਂ ਸਰਪੰਚ ਬਣੇ ਹੋ ਤੁਸੀਂ ਪਾਰਟੀ ਬਾਜ਼ੀ ਸਾਰੀ ਕੁਝ ਭੁੱਲ ਕੇ ਫਿਰ ਤੁਸੀਂ ਲੋਕਾਂ ਦਾ ਸਾਰਾ ਕੰਮ ਕਰਨਾ ਪਰ ਇਹ ਹੁਣ ਪਾਰਟੀ ਬਾਜ਼ੀ ਕਰਨ ਦੇ ਇਹਨਾਂ ਦੇ ਨਾਲ ਸਰਪੰਚ ਦੇ ਨਾਲ ਵੀ ਸਾਡਾ ਪਹਿਲਾਂ ਪੁਰਾਣਾ ਕੇਸ ਚੱਲਦਾ ਮੇਰੇ ਖਿਆਲੋਂ ਉਹਦੇ ਚੱਕਰ ਵਿੱਚ ਇਹ ਹਾਨੂੰ ਸਹਿਨ ਨਹੀਂ ਕਰਕੇ ਦੇਦੇ ਕੱਲ ਨੂੰ ਮਾਤਾ ਨੂੰ ਕੁਝ ਹੋ ਜਾਂਦਾ ਇਹਦਾ ਕੌਣ ਜ਼ਿੰਮੇਵਾਰ ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਸਹਿਨ ਨਹੀਂ ਕਰਦੇ ਇਹ ਅਗਲਾ ਤੁਹਾਡਾ ਕਦਮ ਕੀ ਹੈ ਅਗਲਾ ਕਦਮ ਇਹ ਹੀ ਹੋਏਗਾ ਕਿ ਜਿੱਥੇ ਤੱਕ ਮੇਰੇ ਕੋਲ ਜਾਇਆ ਜਾਏਗਾ ਮੈਂ ਜਾਵਾਂਗੀ ਜਿਹੜੇ ਜੱਜ ਨੇ ਇਹਨਾਂ ਨੂੰ ਸਜ਼ਾ ਕੀਤੀਆਂ ਉਦੇ ਅੱਗੇ ਵੀ ਮੈਂ ਜਾ ਕੇ ਪੇਸ਼ ਆਉਂਗੀ ਕਿ ਤੁਸੀਂ ਸਜ਼ਾ ਕੀਤੀ ਆਂ ਹੀ ਘਰ ਮਗਰੋਂ ਮੰਡੇ ਸਾਰੇ 2-3 ਜੀ ਸਾਡੀ ਕੋਈ ਪੁਸ਼ਪਰਤਾਲ ਨਹੀਂ ਕੰਡਿਆ ਜੇ ਆਪਾਂ ਛੁੱਟੀ ਤੋੜੀ ਉਹ ਸਰਕਾਰੋ ਲੋ ਹੱਕ ਬੰਦਾ ਬੰਦੇ ਦਾ ਜਿਹਨੂੰ ਸਜ਼ਾ ਹੋਈ ਆ ਉਹਦੇ ਐਮਰਜੈਂਸੀ ਛੁੱਟੀ ਜੇ ਘਰ ਉਹਦੇ ਵਿੱਚ ਕੋਈ ਬਿਮਾਰ ਸਮਾਰ ਜੋ ਵੀ ਹੋਇਆ ਉਹਨੂੰ ਮਿਲਣੀ ਚਾਹੀਦੀ ਆ ਪਰ ਉਹਨੇ ਪਿੰਡ ਵਾਲੇ ਨਹੀਂ ਸਾਡੇ ਮਤਲਬ ਸਰਪੰਚ ਨਹੀਂ ਸਾਥ ਦੇ ਦਿੰਦਿਆ ਐਂਟੀ ਪਾਰਟੀ ਦਾ ਸਰਪੰਚ ਉਹ ਉਥੇ ਕੋਈ ਕੀ ਕਰਸਤਾ ਤਰਾ ਮੰਗੀ ਮੰਗਈ ਕਿ ਹਾਨੂੰ ਇਨਸਾਫ ਦਿੱਤਾ ਜਾਏ ਸਾਡੀ ਮਤਲਬ ਲਾ ਕੇ ਦਿੱਤੀਆਂ ਜਾਣ ਮੋੜਾ ਜਾ ਜੋ ਮੁੰਡਾ ਘਰ ਆ ਕੇ ਆਪਣੀ ਮਾਤਾ ਦੀ ਦੇਖਭਾਲ ਕਰ ਸਕੇ ਜਦੋਂ ਇਸ ਬਾਰੇ ਪਿੰਡ ਕੀੜੀ ਅਫਗਾਨਾ ਦੇ ਸਰਪੰਚ ਸੰਦੀਪ ਸਿੰਘ ਅਤੇ ਲੰਬਾਰਦਾਰ ਬਲਬੀਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਔਰਤ ਵੱਲੋਂ ਸਾਡੇ ਉੱਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਹਨ ਕਿਉਂਕਿ ਸਾਡੀ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਸੀ ਕਿ ਨਸ਼ਾ ਵੇਚਣ ਵਾਲੇ ਅਤੇ ਗੁੰਡਾਗਰਦੀ ਕਰਨ ਵਾਲਿਆਂ ਦੀ ਕੋਈ ਮਦਦ ਨਾ ਕੀਤੀ ਜਾਵੇ ਕਿਉਂਕਿ ਇਸ ਔਰਤ ਦੇ ਪਤੀ ਉੱਤੇ ਗੁੰਡਾਗਰਦੀ ਅਤੇ ਨਸ਼ਾ ਵੇਚਣ ਦੇ ਕਈ ਪਰਚੇ ਦਰਜ ਹਨ ਇਹੀ ਕਾਰਨ ਹੈ ਕਿ ਅਸੀਂ ਉਸ ਦੀ ਪੈਰੋਲ ਲਈ ਕਾਗਜ਼ਾਂ ਦੇ ਉੱਪਰ ਸਾਈਨ ਨਹੀਂ ਕੀਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਚੰਗੇ ਬੰਦਿਆਂ ਦੇ ਨਾਲ ਹਮੇਸ਼ਾ ਖੜੇ ਹਾਂ ਕਾਦੀਆ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਸੰਦੀਪ ਸਿੰਘ ਸਰਪੰਚ ਪਿੰਡ ਗੜੀ ਅਫਗਾਨਾ ਤੋਂ ਦੇਖੋ ਸਰ ਜੋ ਸੰਦੀਪ ਸਿੰਘ ਸਾਹਿਬ ਹੀ ਆ ਉਹ ਇੱਕ ਕ੍ਰਿਮੀਨਲ ਰਿਕਾਰਡ ਵਾਲਾ ਬੰਦਾ ਹੋਗਾ ਪਿੰਡ ਦੇ ਵਿੱਚ ਨਸ਼ਾ ਵੇਚਦਾ ਸੋ ਆਪਾਂ ਜਦੋਂ ਪੰਚਾਇਤ ਬਣੀ ਹੈ ਤੇ ਆਪਾਂ ਸਭ ਤੋਂ ਪਹਿਲਾਂ ਇਹੋ ਹੀ ਮਸਲਾ ਪਾਇਆ ਸੀ ਕਿ ਪਿੰਡ ਦੇ ਵਿੱਚ ਕਿਸੇ ਨੂੰ ਵੀ ਨਸ਼ਾ ਨਹੀਂ ਵੇਚਣ ਦਵਾਂਗੇ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਦੇ ਮਰ ਜਾਵਾਂਗੇ ਸਾਰੇ ਆਪਣੇ ਪੰਚਾਇਤ ਮੈਂਬਰ ਤੇ ਲੰਬੜਦਾਰਾਂ ਨਾਲ ਬੈਠ ਕੇ ਮੀਟਿੰਗ ਹੋਈ ਸੀ ਸੋ ਅਸੀਂ ਨਹੀਂ ਚਾਹੁੰਦੇ ਕਿ ਪਿੰਡ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਇਹਨੂੰ ਭੰਗ ਕੀਤਾ ਜਾਏ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਜਵਾਨ ਪੁੱਤ ਹੈ ਜਿਹੜਾ ਨਸ਼ਿਆਂ ਦੀ ਲਪੇਟ 'ਚ ਆਣ ਕੇ ਮਰੇ ਸੋ ਅਸੀਂ ਇਹ ਮਰਗੀ ਕਾਨੂੰਨ ਵਿਸਥਾ ਨੂੰ ਜੋ ਕੋ ਭੰਗ ਕਰਦਾ ਹੋਇਆ ਆਪਾਂ ਉਹਦਾ ਬਿਲਕੁਲ ਨਹੀਂ ਸਾਥ ਦਿੰਦੇ ਦੇ ਵਿੱਚ ਬਹੁਤ ਜ਼ਿਆਦਾ ਕ੍ਰਿਮੀਨਲ ਰਿਕਾਰਡ ਆ ਉਹਦਾ ਲੜਾਈਆਂ ਝਗੜੇ ਕਰਦਾ ਹੁਣ ਵੀ ਉਹ ਚੋਰੀ ਦੇ ਕੇਸ ਦੇ ਵਿੱਚ 10 ਸਾਲ ਦੀ ਉਹਨੂੰ ਸਜ਼ਾ ਹੋਈ ਆ ਹੁਸ਼ਿਆਰਪੁਰ ਡੇਲ ਦੇ ਵਿੱਚ ਉਹਦੀ ਜਿਹੜੀ ਵਾਈਫ ਆ ਮੇਰੇ ਕੋਲ ਆਈ ਸੀ ਸਾਈਨ ਕਰਾਉਣ ਦੇ ਵਾਸਤੇ ਤੇ ਮੈਂ ਉਹਨੂੰ ਇਹੋ ਆਖਿਆ ਵੀ ਮੈਂ ਕੱਲ ਨੂੰ ਇਹ ਇੱਥੇ ਪਿੰਡ ਦੇ ਵਿੱਚ ਆਣ ਕੇ ਜੇ ਫੇਰ ਕੋਈ ਨਾ ਕੋਈ ਗਲਤ ਹਰਕਤ ਕਰਦਾ ਹੈ ਇਹਦਾ ਜ਼ਿੰਮੇਵਾਰ ਕੌਣ ਆ ਸੋ ਕੋਈ ਵੀ ਫਿਰ ਐਕਸ਼ਨ ਸਾਰਾ ਪੰਚਾਇਤ ਦੇ ਉੱਪਰ ਆਉਂਦਾ ਫਿਰ ਰਿਐਲਿਟੀਸ਼ਨ ਪਰਤ ਲਾ ਕੇ ਸਭ ਸਭ ਕੁਝ ਹੋਣੀ ਆ ਮੰਗ ਸਰ ਕੀ ਉਹ ਮਤਲਬ ਕਿ ਬਿਲਕੁਲ ਨਜਾਇਜ਼ ਹੈ ਸਾਨੂੰ ਮਤਲਬ ਕਿ ਪ੍ਰੇਸ਼ਾਨ ਕਰ ਰਹੀ ਐਵੇਂ ਕਦੀ ਕਿਸੇ ਨੂੰ ਜਾ ਕੇ ਕਹਿ ਰਹੀ ਐ ਵੀ ਇਹ ਪਾਰਟੀ ਬਾਜੀ ਵਾਲਾ ਕੰਮ ਕਰ ਰਹੇ ਨੇ ਸੋ ਪਾਰਟੀ ਬਾਜੀ ਸਾਡੇ ਵਿੱਚ ਕੋਈ ਨਹੀਂ ਹੈਗੀ ਆਪਾਂ ਨਹੀਂ ਚਾਹੁੰਦੇ ਵੀ ਅਸੀਂ ਤੇ ਇਹੋ ਚਾਹੁੰਦੇ ਸਾਡੇ ਕੋਲ ਚੰਗੇ ਕੰਮ ਲਿਆਓ ਪਰ ਗਲਤ ਕੰਮ ਦਾ ਆਪਾਂ ਸਾਥ ਨਹੀਂ ਦੇਵਾਂਗੇ ਮੇਰਾ ਨਾਮ ਸਰਦਾਰ ਬਲਬੀਰ ਸਿੰਘ ਲੰਬਰਦਾਰ ਪਿੰਡ ਫਗਾਨਾ ਕੀ ਮਤਲਬ ਮੇਰੇ ਕੋ ਸਰ ਆਏ ਨਹੀਂ ਮੇਰੇ ਕੋ ਫੋਨ ਤੇ ਉਹਨਾਂ ਨੇ ਗੱਲ ਕੀਤੀ ਆ ਕਿ ਜਿੰਦਾ ਸੈਣ ਜਿਹੜੇ ਇਹਨੂੰ ਉੱਤੇ ਕਰਨੇ ਨੇ ਤੇ ਮੈਂ ਸੈਣ ਕਿਉਂ ਨਹੀਂ ਕੀਤੇ ਕਿ ਜਿਹੜਾ ਸਾਨੂੰ ਸਰਕਾਰਾਂ ਵੱਲੋਂ ਹਦਾਇਤਾਂ ਨੇ ਪਿੰਡਾਂ 'ਚ ਮਤ ਵੀ ਪੈਂਦੇ ਨੇ ਕਿ ਜਿਹੜੇ ਬੰਦੇ ਗਲਤ ਨੇ ਮਤਲਬ ਪਿੰਡ ਦਾ ਮਾਹੌਲ ਖਰਾਬ ਕਰਦੇ ਨੇ ਨਸ਼ੇ ਵੇਚਦੇ ਨੇ ਤੇ ਉਹਨਾਂ ਦੇ ਲੰਬੜਦਾਰ ਜਿਹੜੇ ਨੇ ਜਾਂ ਸਰਪੰਚਾ ਉਹਨਾਂ ਨੂੰ ਨਾਂ ਛਡਾਉਣ ਤੇ ਇਸ ਚੀਜ਼ ਨੂੰ ਮੁੱਖ ਰੱਖ ਦਿਆ ਹੋਇਆ ਮੈਂ ਨਹੀਂ ਉਹ ਮੇਰੀ ਫੋਨ ਤੇ ਹੀ ਗੱਲ ਹੋਈ ਆ ਮੈਂ ਉਹ ਇਸੇ ਚੀਜ਼ ਨੂੰ ਮੁੱਖ ਰੱਖ ਦਿਆ ਨਹੀਂ ਕੀਤਾ ਕਿ ਜੇ ਕੱਲ ਨੂੰ ਮਾਹੌਲ ਖਰਾਬ ਹੁੰਦਾ ਉਹਦੇ ਆਇਆ ਤੇ ਮੇਰੇ ਉੱਤੇ ਅਲੀਗੇਸ਼ਨ ਹੁੰਦਾ ਕਿ ਲੰਬਰਦਾਰ ਨੇ ਉਹ ਤੇ ਸਾਈਨ ਕੀਤੇ ਸੀ ਇਸ ਕਰਕੇ ਮੈਂ ਨਹੀਂ ਗਲਤ ਕੰਮ ਕਰਨਾ ਚਾਹੁੰਦਾ ਕਿਉਂ ਇਹਨਾਂ ਦੇ ਕੇਸ ਅੱਗੇ ਵੀ ਚੱਲਦੇ ਨੇ ਮਤਲਬ ਲੜਾਈ ਦੇ ਤੇ ਚੱਲਣ ਦੇ ਪੈਂਡਿੰਗ ਨੇ ਕੇਸ ਇਸ ਚੀਜ਼ ਨੂੰ ਮੁੱਖ ਰੱਖ ਦਿਆਂ ਜਾਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਮੈਂ ਨਹੀਂ ਸਾਈਨ ਕੀਤੇ ਮੇਰੇ ਕੋਲ ਜਿਹੜਾ ਵੀ ਕੋਈ ਇਨਸਾਨ ਹੁੰਦਾ ਮੈਂ ਵੈਰੀਫਾਈ ਕਰਦਾ ਉਹਦਾ ਆਧਾਰ ਕਾਰਡ ਵਗੈਰਾ فیر ਮੈਂ ਸੈਨ ਕਰਦਾ ਮੇਰੇ ਕੋ ਗਲਤ ਕੰਮ ਕਰਾਉਣ ਵਾਲੇ ਵੀ ਬੰਦੇ ਹੁੰਦੇ ਪਰ ਮੈਂ ਨਹੀਂ ਗਲਤ ਕਰਨਾ ਕਿਉਂ ਮੈਂ ਸਰਕਾਰ ਦਾ ਬੰਦਾ ਹਾਂ ਤੇ ਮੈਂ ਸਹੀ ਕੰਮ ਕਰਨਾ ਮੈਂ ਸਰਕਾਰ ਤੋਂ ਉਲਟ ਨਹੀਂ ਜਾਣਾ ਤੁੰਡ ਰਿਕਾਰਡ ਇਹਨਾਂ ਦਾ ਤੇ ਸਾਰੇ ਪਤਾ ਪ੍ਰਸ਼ਾਸਨ ਨੂੰ ਪਤਾ ਸਾਰਿਆਂ ਨੂੰ ਪਤਾ ਕਿ ਇਹਦਾ ਰਿਕਾਰਡ ਕਿਦਾਂ ਲੁੱਟਾਂ ਖੂਆਂ ਤੇ ਨਸੀ ਵੇਚਦਾ ਤੇ ਮੈਨੂੰ ਦੱਸਣ ਦੀ ਜਿਆਦਾ ਲੋੜ ਵੀ ਨਹੀਂ ਤੇ ਜਿਹੜਾ ਇਹਨਾਂ ਨੇ ਇਹ ਚੀਜ਼ਾਂ ਲਾਈਆਂ ਨੇ ਅਲੀਗੇਸ਼ਨ ਲਾਏ ਨੇ ਇਹ ਬਿਲਕੁਲ ਗਲਤ ਨੇ ਕਿ ਅਸੀਂ ਸਹੀ ਬੰਦੇ ਨੂੰ ਕਰਾਂ ਗਾਈਡ ਕਰਾਂਗੇ ਜਿਹੜਾ ਗਲਤ ਹੈ ਸਰਕਾਰ ਤੋਂ ਉਲਟ ਨਹੀਂ ਜਾਣਾ ਚਾਹੀਦਾ